Positive Talk ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇਸ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਜੀ ਪਿੰਡ ਬ੍ਰਾਹਮਣ ਮਾਜਰੇ ਜੀ, ਜਿੱਥੇ ਗੁਰੂਗੜ੍ਹ ਸਾਹਿਬ ਕਰਕੇ ਗੁਰਦੁਆਰਾ ਸਾਹਿਬ ਹੈਗਾ ਜੀ। ਸ਼੍ਰੀ ਪਰਿਵਾਰ ਵਿਛੋੜਾ ਤੋਂ ਚੱਲ ਕੇ ਸਭਾ ਭੱਠਾ ਸਾਹਿਬ ਪਹੁੰਚਦੀ ਆ। ਭੱਠਾ ਸਾਹਿਬ 3 ਦਿਨ ਰਹਿੰਦੀ ਆ। ਉਸ ਤੋਂ ਬਾਅਦ ਵਿੱਚ ਇਹੀ ਸ਼ਹੀਦੀ ਜੋੜ ਮੇਲੇ ਇੱਕ ਦਿਨ ਦੇ ਲਈ ਪਹੁੰਚਦੇ ਨੇ ਗੁਰੂਗੜ੍ਹ ਸਾਹਿਬ, ਜਿੱਥੇ ਸੰਗਤਾਂ ਦਾ ਮਤਲਬ ਜੋੜ ਬਹੁਤ ਜ਼ਿਆਦਾ ਹੁੰਦਾ ਹੈ। ਬਹੁਤ ਸਾਰੀਆਂ ਸੰਗਤਾਂ ਇਲਾਕੇ ਦੀਆਂ ਬੜੀ ਸ਼ਰਧਾ ਦੇ ਨਾਲ ਇਸ ਥਾਂ ਤੇ ਮੱਥਾ ਟੇਕਣ ਆਉਂਦੀਆਂ ਤੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਇਹਨਾਂ ਰਸਤਿਆਂ ਨੂੰ ਹੁੰਦੇ ਹੋਏ ਫਿਰ ਇਸ ਤੋਂ ਬਾਅਦ ਵਿੱਚ ਸ਼੍ਰੀ ਚਮਕੌਰ ਸਾਹਿਬ ਜਾਣਾ, ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਜੰਗ ਹੁੰਦੀ ਹੈ ਤੇ ਜਿੱਥੋਂ ਤਾੜੀ ਮਾਰ ਕੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਜੀ ਮਾਛੀਵਾੜਾ ਸਾਹਿਬ ਨੂੰ ਜਾਂਦੇ ਆ ਜੀ। ਅੱਜ ਉਹ ਸਥਾਨ ਤੇ ਆਪਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੁਰੂ ਘਰ ਦੇ ਨਾਲ ਜੇ ਤੁਸੀਂ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸੰਗਤਾਂ ਦੇ ਕਰੋ ਦਰਸ਼ਨ ਜੀ। ਇੱਥੇ ਭਾਈ ਬਹੁਤ ਸ਼ਰਧਾ ਦੇ ਨਾਲ ਲੋਕ ਆਉਂਦੇ ਨੇ, ਆਪਣੀਆਂ ਮਨੋਕਾਮਨਾਵਾਂ ਲੈ ਕੇ ਆਉਂਦੇ ਨੇ, ਨਤਮਸਤਕ ਹੁੰਦੇ ਨੇ ਤੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਨੇ। ਇਹ ਵੀ ਭੱਠਾ ਸਾਹਿਬ ਵਾਂਗੂ ਕਾਫੀ ਜ਼ਿਆਦਾ ਰਸ਼ ਦੇ ਨਾਲ ਇਹ ਜੋੜ ਮੇਲਾ ਇੱਥੇ ਭਰਦਾ ਹੈਗਾ। ਤੇ ਹੁਣ ਤੁਸੀਂ ਤਸਵੀਰਾਂ ਇਸ ਸਮੇਂ ਦੇਖ ਰਹੇ ਹੋ ਸੰਗਤ ਦੀਆਂ, ਜੋ ਕਿ ਨਤਮਸਤਕ ਹੋਣ ਲਈ ਗੁਰੂ ਘਰ ਨੂੰ ਜਾ ਰਹੀਆਂ ਨੇ। ਤੇ ਇੱਥੇ ਆਪਾਂ ਤੁਹਾਨੂੰ ਕੁਝ ਪਰਸਨਾਂ ਨੂੰ ਵੀ ਮਿਲਾਵਾਂਗੇ ਜਿਹੜੇ ਕਿ ਗੁਰੂ ਘਰ ਦੇ ਇਤਿਹਾਸ ਬਾਰੇ ਕੁਝ ਚਾਨਣਾ ਪਾਉਣਗੇ। ਬੜੀ ਸ਼ਰਧਾ ਦੇ ਨਾਲ ਲੋਕ ਸੇਵਾ ਕਰਦੇ ਨੇ, ਬਹੁਤ ਵੱਡੀ ਗੱਲ ਇਹ ਹੈ। ਇਹ ਸ਼ਹੀਦੀ ਪੰਦਰਵਾੜਾ ਜਿਹੜਾ, ਉਸ ਦਾ ਅੱਜ ਤੋਂ ਪਹਿਲਾ ਦਿਨ ਪਰਿਵਾਰ ਵਿਛੋੜੇ ਸਾਹਿਬ ਦਾ ਹੁੰਦਾ, ਦੂਸਰੇ, ਤੀਸਰਾ ਅਤੇ ਚੌਥਾ ਦਿਨ ਭੱਠਾ ਸਾਹਿਬ ਵਿਖੇ, ਅੱਜ ਪੰਜਵੇਂ ਦਿਨ ਇੱਥੇ ਹੈ ਤੇ 6 ਪੋਹ ਨੂੰ 21 ਤਰੀਕ ਨੂੰ, ਕੱਲ੍ਹ ਨੂੰ ਸ਼੍ਰੀ ਚਮਕੌਰ ਸਾਹਿਬ ਸਭਾ ਨੇ ਚਲੇ ਜਾਣਾ ਹੈ, ਸ਼ਹੀਦੀ ਜੋੜ ਮੇਲੇ ਨੇ ਚਲੇ। ਹੁਣ ਤੁਹਾਡੇ ਕੋਲ ਆਪਾਂ ਗੱਲ ਕਰਾਉਂਦੇ ਹਾਂ ਜੀ ਬਲਵਿੰਦਰ ਸਿੰਘ ਚੈੜੀਆਂ ਜੀ ਦੇ ਨਾਲ ਤੇ ਉਸ ਤੋਂ ਬਾਅਦ ਵਿੱਚ ਲਖਵਿੰਦਰ ਸਿੰਘ ਕਾਕਾ ਬੰਦੇ ਮਾਲਾਂ ਦੇ ਨਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਸਿੱਖ ਸਾਧ ਸੰਗਤ ਨੂੰ ਮੇਰੀ ਬੇਨਤੀ ਹੈ ਕਿ ਜੋ ਇਹ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਇਹਦੇ ਵਿੱਚ ਗੁਰੂ ਘਰ ਜਾ ਕੇ ਅਸੀਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਗੁਰੂ ਦਾ ਨਾਮ ਲਈਏ ਤੇ ਜਿਹੜੀਆਂ ਸੰਗਤਾਂ ਗੁਰੂ ਘਰ ਨਹੀਂ ਪਹੁੰਚ ਸਕਦੀਆਂ, ਉਹਨਾਂ ਨੂੰ ਵੀ ਬੇਨਤੀ ਹੈ, ਕਿਉਂਕਿ ਇਹ ਸਾਡਾ ਜਿਹੜੀ 15 ਦਿਨ ਦਾ ਪੰਦਰਵਾੜਾ ਚੱਲ ਰਿਹਾ ਸਭਾ ਦਾ, ਉੱਥੇ ਨਹੀਂ ਪਹੁੰਚ ਸਕਦੇ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਘਰ ਬੈਠ ਕੇ ਆਪਾਂ ਜਿਹੜਾ ਹੈ ਪਾਠ ਪੂਜਾ ਕਰੀਏ। ਸੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਹਮਣ ਮਾਜਰਾ ਦੇ ਵਿੱਚ। ਇਹ ਇੱਕ ਇਤਿਹਾਸਕ ਨਗਰ ਹੈ ਜ਼ਿਲ੍ਹਾ ਰੋਪੜ ਦੇ ਵਿੱਚ।
ਇਸ ਪਿੰਡ ਦੇ ਵਿੱਚ ਦੋ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ, ਛੇਵੇਂ ਪਾਤਸ਼ਾਹੀ ਤੇ 10ਵੇਂ ਪਾਤਸ਼ਾਹੀ। ਜਿਹੜੀ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਹੈ, ਉਹ ਇੱਥੇ ਆਏ ਸੀ। ਆਉਣ ਤੋਂ ਬਾਅਦ ਕਿਉਂਕਿ ਇੱਥੇ ਜਿਹੜਾ ਪਿੰਡ ਸੀ, ਇਹ ਬ੍ਰਾਹਮਣਾਂ ਦਾ ਪਿੰਡ ਸੀ, ਤਾਂ ਇੱਥੇ ਬ੍ਰਾਹਮਣਾਂ ਨੂੰ ਜਿਹੜੇ ਮੁਸਲਮਾਨ ਸੀ, ਨਾਲ ਸਿੰਘ ਭਗਵੰਤਪੁਰਾ ਪਿੰਡ ਦੇ, ਉਹ ਕਾਫੀ ਤੰਗ ਵਗੈਰਾ ਕਰਦੇ ਸੀ, ਉਹਨਾਂ ਦੀ ਔਰਤਾਂ ਨੂੰ ਤੰਗ ਕਰਦੇ ਸੀ। ਤਾਂ ਫਿਰ ਛੇਵੀਂ ਪਾਤਸ਼ਾਹੀ ਨੇ ਘੜੂਏ ਪਿੰਡ ਤੋਂ ਧਨੋਏ ਲੋਕ ਜਿਹੜੇ ਜੱਟ ਹੈ, ਉਹ ਲਿਆ ਕੇ ਇੱਥੇ ਵਸਾਏ ਸੀ। ਘੜੂਏ ਤੋਂ ਜਿਹੜੇ ਹੈਗੇ ਜੱਟ ਆਏ ਹੋਏ ਧਨੋਏ, ਉਹ ਪਿੰਡ ਵਸਦਾ ਹੈ। ਤੇ ਦੂਸਰੇ ਜਿਹੜੀ 10ਵੇਂ ਪਾਤਸ਼ਾਹ ਦੀ ਵੀ ਇਹਨਾਂ ਨੂੰ ਚਰਨ ਛੋਹ ਪ੍ਰਾਪਤ ਹੈ। 10ਵੇਂ ਪਾਤਸ਼ਾਹ ਪਰਿਵਾਰ ਵਿਛੋੜਾ ਤੋਂ ਹੁੰਦੇ ਹੋਏ ਪਹਿਲਾਂ ਭੱਠਾ ਸਾਹਿਬ ਪਹੁੰਚੇ ਸੀ। ਭੱਠਾ ਸਾਹਿਬ ਤੋਂ ਉਹ ਪਿੰਡ ਬਾਹਮਣ ਮਾਜਰਾ ਦੇ ਵਿੱਚ ਇੱਥੇ ਪਹੁੰਚੇ ਸੀ, ਜਿੱਥੇ ਹੁਣ 10ਵੇਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸ ਤੋਂ ਬਾਅਦ 10ਵੇਂ ਪਾਤਸ਼ਾਹ ਬੂਰ ਮਾਜਰਾ ਹੁੰਦੇ ਹੋਏ ਚਮਕੌਰ ਸਾਹਿਬ ਗਏ ਸੀ। ਉਸੇ ਹਿਸਾਬ ਤੇ ਅੱਜ ਜਿਹੜਾ ਹੈ ਪਿੰਡ ਬਾਹਮਣ ਮਾਜਰਾ ਦੇ ਵਿੱਚ ਇਹ ਤਿੰਨ ਦੀਵਾਨ ਸਜਦੇ ਨੇ। ਕੱਲ੍ਹ ਸੀ ਤੇ ਇੱਕ ਅੱਜ ਹੈ ਤੇ ਕੱਲ੍ਹ ਨੂੰ ਲਾਸਟ ਹੈ। ਕੱਲ੍ਹ ਨੂੰ ਇੱਥੇ ਲਾਸਟ ਹੈ ਤੇ ਚਮਕੌਰ ਸਾਹਿਬ ਜਿਹੜਾ ਪਹਿਲਾ ਦੀਵਾਨ ਹੈ। ਸੋ ਮੇਰੀ ਤਾਂ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਜਿਹੜੇ ਨੇੜੇ ਦੀ ਸੰਗਤ ਹੈ, ਹੋ ਸਕੇ ਤਾਂ ਜ਼ਰੂਰ ਸ੍ਰੀ ਚਮਕੌਰ ਸਾਹਿਬ, ਸ੍ਰੀ ਫਤਿਹਗੜ੍ਹ ਸਾਹਿਬ, ਸ੍ਰੀ ਮਾਛੀਵਾੜਾ ਸਾਹਿਬ ਜਾ ਕੇ ਜ਼ਰੂਰ ਆਪਣੀ ਹਾਜ਼ਰੀ ਲਗਾਉਣ। ਅਗਰ ਉਹ ਨਹੀਂ ਪਹੁੰਚ ਸਕਦੇ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਘਰ ਦੇ ਵਿੱਚ ਜਪਜੀ ਸਾਹਿਬ ਦੇ, ਸੁਖਮਨੀ ਸਾਹਿਬ ਦੇ ਦੋ ਦੋ ਪਾਠ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦੀ ਪੰਦਰਵਾੜੇ ਦਾ ਜੋ ਅੱਜ ਚੌਥਾ ਦਿਨ ਹੈ, ਉਹਦੇ ਸੰਬੰਧ ਵਿੱਚ ਅੱਜ ਜੋ ਪਿੰਡ ਬਾਹਮਣ ਮਾਜਰਾ 'ਚ ਸਭਾ ਭਰ ਰਹੀ ਹੈ, ਸੋਗ ਸਭਾ ਭਰ ਰਹੀ ਹੈ, ਉਹਦੇ ਸੰਬੰਧ ਵਿੱਚ ਲੱਖਾਂ ਸਾਡੇ ਏਰੀਏ ਤੋਂ, ਦੂਰ ਦੁਰਾਡੇ ਤੋਂ ਸੰਗਤਾਂ ਆ ਰਹੀਆਂ, ਗੁਰੂ ਸਾਹਿਬ ਦੇ ਚਰਨਾਂ 'ਚ ਆਪਣੇ ਹਾਜ਼ਰੀ ਲਵਾ ਰਹੀਆਂ। ਇਹਦੇ ਨਾਲ ਨਾਲ ਜੋ ਇੱਥੇ ਦੀ ਪ੍ਰਬੰਧਕ ਕਮੇਟੀ ਹੈ, ਉਹਨਾਂ ਨੇ ਵੀ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਹਰ ਸਾਲ ਵਧੀਆ ਪ੍ਰਬੰਧ ਕੀਤੇ ਹੁੰਦੇ ਆ, ਵਧੀਆ ਪ੍ਰਬੰਧ ਹੁੰਦੇ ਆ। ਉਹਨਾਂ ਦਾ ਵੀ ਧੰਨਵਾਦ। ਜਿਹੜੀਆਂ ਸੰਗਤਾਂ ਇੱਥੇ ਪਹੁੰਚ ਰਹੀਆਂ, ਉਹਨਾਂ ਦਾ ਵੀ ਧੰਨਵਾਦ। ਸੋ ਜਿੱਥੇ ਜਿੱਥੇ ਗੁਰੂ ਨਾਮ ਲੇਵਾ ਸੰਗਤ ਬੈਠੀ ਹੈ, ਸੋ ਗੁਰੂ ਸਾਹਿਬ ਦੀ ਹਜ਼ੂਰੀ 'ਚ ਆਪਣੇ ਹਾਜ਼ਰੀ ਲਗਾਓ। ਨਹੀਂ ਆ ਸਕਦੇ, ਆਪਣੇ ਘਰਾਂ ਬੈਠ ਕੇ ਗੁਰੂ ਸਾਹਿਬ ਦਾ ਪਾਠ ਕਰੋ, ਉਹਨਾਂ ਨੂੰ ਯਾਦ ਰੱਖੋ। ਸਾਹਿਬਜ਼ਾਦਿਆਂ ਦੀਆਂ ਜੋ ਕੁਰਬਾਨੀਆਂ ਏ, ਉਹ ਸਾਡੇ ਲਈ ਇੱਕ ਯਾਦਗਾਰ, ਇੱਕ ਸੇਧ ਦੇਣੀਆਂ ਕੁਰਬਾਨੀਆਂ ਏ। ਤੇ ਅੱਜ ਸਭਾ ਦਾ ਮਾਹੌਲ, ਠੰਡ ਦਾ ਮਾਹੌਲ ਚੱਲ ਰਿਹਾ, ਪਤਾ ਹੀ ਹੈ ਬਹੁਤ ਠੰਡ ਹੁੰਦੀ ਹੈ, ਪਰ ਫਿਰ ਵੀ ਆਪਾਂ ਨੂੰ ਉਹ ਗੱਲਾਂ ਯਾਦ ਕਰਨੀਆਂ ਚਾਹੀਦੀਆਂ ਕਿ ਸਿੱਖ ਕੌਮ ਤੇ ਕਿੰਨੀਆਂ ਮੁਸੀਬਤਾਂ ਆਈਆਂ, ਕਿੰਨੀਆਂ ਸਿੱਖ ਕੌਮ ਨੇ ਝੱਲੀਆਂ।
आना यह वही है, कल लुट के है जिस जगह से जाना यह वही है, जिस जात से बच्चों को पकाना यह वही है, मट्टी कह देती है ठिकाना यह वही है। एक होर के फिर वही सरकार कर आए, जा पहुंचे अकाली वही ਸਤਿਗੁਰ ਨਿਜ ਆਏ। ਕਹਿੰਦੇ ਭਾਈ ਦਇਆ ਸਿੰਘ, ਜਦੋਂ ਸਿਰ ਤੇ ਕਰਜ਼ ਹੋਵੇ ਨਾ, ਇੱਕ ਮਨ ਤੇ ਬੋਝ ਹੁੰਦਾ ਹੈ ਕਿ ਜਿੱਥੇ ਕਰਜ਼ ਅਦਾ ਹੋਣਾ ਹੋਵੇ ਉੱਥੇ ਬੋਝ ਲਹਿੰਦਾ ਹੈ। ਮੈਂ ਧਰਮ ਲਈ, ਮਜ਼ਹਬ ਲਈ, ਇਨਸਾਨੀਅਤ ਲਈ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਸਰਬੰਸ ਵਾਰਨਾ ਹੈ। ਦੋ ਕਿਸ਼ਤਾਂ ਇੱਥੇ ਚਮਕੌਰ ਦੀ ਗੜੀ ਕੱਲ੍ਹ ਨੂੰ ਅਦਾ ਕਰਨੀਆਂ ਨੇ ਮੈਂ ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਰੂਪ ਵਿੱਚ, ਚਿਹਰੇ ਤੇ ਖੇੜਾ ਇਸ ਗੱਲ ਦਾ ਹੈ। ਇਹ ਗੁਰੂ ਗੋਬਿੰਦ ਸਿੰਘ ਹੀ ਕਰ ਸਕਦਾ, ਤੁਹਾਡੇ ਮੇਰੇ ਵਰਗੇ ਆਮ ਇਨਸਾਨ ਨਹੀਂ। ਉਹ ਚਲੋ ਸਾਡੀ ਛੱਡੋ, ਕੋਈ ਰਹਿਬਰ ਪੈਗੰਬਰ ਵੀ ਇਹ ਨਹੀਂ ਕਰ ਪਾਇਆ, ਕੋਈ ਅਵਤਾਰ ਭਗਵਾਨ ਵੀ ਇਹ ਨਹੀਂ ਕਰ ਪਾਇਆ। ਇੰਨਾ ਕਹਿ ਕੇ ਨਾ ਮਹਾਰਾਜ ਸਿੰਘਾਂ ਨੂੰ ਕਹਿੰਦੇ ਤੁਸੀਂ ਆਰਾਮ ਕਰੋ, ਕੁਝ ਪਹਿਰੇ ਤੇ ਖਲੋ ਜਾਓ, ਤੇ ਆਪ ਦੀਨ ਦੁਨੀਆ ਦੇ ਮਾਲਕ ਪੌੜੀਆਂ ਚੜ੍ਹ ਗਏ, ਅਟਾਰੀ ਤੇ ਚੜੇ ਗਏ, ਖੇਮੇ 'ਚ, ਤੰਬੂ 'ਚ। ਤੇ ਉਹ ਗੜੀ ਦਾ ਜਿਹੜਾ ਮਾਹੌਲ ਹੈ, ਅੱਲਾ ਯਾਰ ਖਾਨ ਨੇ ਕਲਮ ਦੇ ਨਾਲ ਚਿੱਤਰਿਆ ਹੈ। ਕਹਿੰਦਾ ਕੁਛ ਲੇਟ ਗਏ ਖਾਕ ਪੇ ਜ਼ੀਪੋਸ਼ ਵਿਛਾ ਕਰ, पहरा लगे देने कई तलवार उठाकर, गोविंद भी शाबाश हुए खेमे में जाकर, देखा तो वहां।
ਤੇ ਸਾਰੀ ਫਰਸ਼ੀ।
ਕੜਾ ਜਾਨੀ ਲਾਇਆ।
ਅੱਜ ਆਖਰੀ ਵਾਰ ਗੁਰੂ ਗੋਬਿੰਦ ਸਿੰਘ ਜੀ ਅੱਜ ਹਰ ਸਾਲ 20 ਰੁਪਏ, ਲਾਗੇ ਸੇਲ 20 ਰੁਪਏ, 20 ਰੁਪਏ, 20 ਰੁਪਏ। ਆਓ ਜੀ, ਸੇਲ 20 ਰੁਪਏ, 20 ਰੁਪਏ, 20 ਰੁਪਏ। ਹਰ ਸਾਲ 20 ਰੁਪਏ, ਲਾਗੇ ਅਰਦਾਸ ਹੋ ਗਈ। 20 ਰੁਪਏ, 20 ਰੁਪਏ। ਦੁਨੀਆ ਦੇ ਵਾਲੀ ਨੇ ਦੇਖਿਆ ਦੀਵਾਨ ਵਿੱਚ ਸਮਾਪਤ ਹੋ ਗਿਆ, ਕਿਸੇ ਨਾਲ ਕੋਈ ਸਾਜਾ ਨਹੀਂ ਕੀਤਾ। ਚੁੱਪ ਕਰਕੇ ਆਪਣੇ ਆਰਾਮ ਵਾਲੇ ਤੰਬੂ ਵਿੱਚ ਚਲੇ ਗਏ। ਸੰਗਤਾਂ ਭੋਜਨ ਛਕਣ ਚਲੇ ਗਈਆਂ, ਕੋਈ ਇੱਧਰ ਕੋਈ ਉੱਧਰ ਟਹਿਲਣ ਚਲੇ ਗਏ। ਇਹ ਦੋਨੋਂ ਪਠਾਨ ਅੱਜ ਰਹਿਰਾਸ ਸਾਹਿਬ ਦੇ ਦੀਵਾਨ ਵਿੱਚ, ਇਹਨਾਂ ਦੀ ਰਾਤਰੀ ਦੇ ਦੀਵਾਨ 'ਚ ਹਾਜ਼ਰੀ। ਖਿਆਲ ਕਰਨਾ ਜਰਾ ਕਿ ਲੋਕਾਂ ਵਿੱਚ ਪ੍ਰਚਾਰ ਪਤਾ ਕੀ ਕਰਦੇ ਸੀ ਕਿ ਅਸੀਂ ਜਿੰਨਾ ਚਿਰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਨਾ ਕਰ ਲਈਏ ਸ਼ਾਮਾਂ ਨੂੰ, ਓਨਾ ਚਿਰ ਰਾਤ ਦਾ ਰੋਟੀ ਪਾਣੀ ਨਹੀਂ ਛਕਦੇ। ਵੇਖੋ ਇਹਨਾਂ ਪਠਾਣਾਂ ਦੀ ਕਰਤੂਤ। ਗੁਰਮੁਖੋ, ਭੈਣੋ, ਵੀਰੋ, ਮਹਾਰਾਜ ਜਾ ਕੇ ਆਪਣੇ ਆਰਾਮ ਵਾਲੇ ਕਮਰੇ ਦੇ ਵਿੱਚ, ਤੰਬੂ ਦੇ ਵਿੱਚ ਲੰਮੇ ਪੈ ਗਏ, ਲੇਟ ਗਏ। ਸੰਗਤਾਂ ਪ੍ਰਸ਼ਾਦਾ ਪਾਣੀ ਛਕ ਕੇ ਟਹਿਲਦੀਆਂ ਟਹਿਲਦੀਆਂ, ਵਾਹਿਗੁਰੂ ਜਪਦੀਆਂ, ਉਹ ਆਪਣੇ ਤੰਬੂਆਂ ਵਿੱਚ ਜਿੱਥੇ ਜਿੱਥੇ ਕਿਸੇ ਨੂੰ ਜਗ੍ਹਾ ਮਿਲਦੀ, ਉੱਥੇ ਜਾ ਕੇ ਸੌਂ ਗਿਆ। ਪਹਿਰੇਦਾਰ ਖੜਾ ਈ, ਦੋਨੋਂ ਪਠਾਨ ਆ ਗਏ, ਉਹ ਘੋੜੇ ਬੰਨ੍ਹੇ ਆਏ ਪਿੱਛੇ। ਪਹਿਰੇਦਾਰ ਕਹਿੰਦਾ,
ਚਲੋ, ਹਾਂ, ਰੋਟੀ ਖਾਣੀ ਹੈ?
ਕੌਣ ਜੇ?
ਚੱਲ ਦੇਖ ਲੈਂਦੇ ਆ, ਆਜੋ। ਨਾ, ਉਹ ਤਾਂ ਮੈਂ ਦਿਖਾਤਾ ਹੋਇਆ ਲੰਗਰ ਦਾ। ਹਾਂ।
ਰੋਜ਼ ਹੀ ਆਉਂਦੇ ਆ, ਵਪਾਰੀ ਆ ਘੋੜਿਆਂ ਵਾਲੇ। ਆਉਂਦੇ ਸੀ ਨਾ ਰੋਜ਼। ਵਿਸ਼ਵਾਸ ਬਣਾ ਲਿਆ।
14 ਤਰ੍ਹਾਂ ਦੇ ਫਲੇਵਰ ਪੀਓ।
ਖਿਆਲ ਕਰਨਾ ਜਰਾ, ਮੈਂ ਗੱਲ ਕਰਾਂ।
ਮੈਂਗੋ ਪੀਓ,
ਪਹਿਰੇਦਾਰ ਕਹਿੰਦਾ, ਤੁਸੀਂ ਦੱਸੋ, ਕਹਿੰਦੇ ਵੀ ਘੋੜੇ ਦੂਰ ਵੇਚਣ ਚਲੇ ਗਏ।